ਲੋਕ ਸਭਾ ਚੋਣ ਦੰਗਲ ਜਿਹੜਾ ਹੈ ਦੋ ਹਜ਼ਾਰ ਚੌਵੀ ਦੇ ਲਈ ਦੱਸਦੇ ਕਿ ਕਾਂਗਰਸ ਤੋਂ ਗੁਰਜੀਤ ਸਿੰਘ ਔਜਲਾ, ਅਕਾਲੀ ਦਲ ਤੋਂ ਅਨਿਲ ਜੋਸ਼ੀ ਤੇ ਤਰਨਜੀਤ ਸਿੰਘ ਸੰਧੂ ਜਿਹੜੇ ਨੇ ਭਾਜਪਾ ਤੋਂ, ਤੇ ਆਮ ਆਦਮੀ ਪਾਰਟੀ ਤੋਂ ਜਿਹੜੇ ਮੰਤਰੀ ਕੁਲਦੀਪ ਧਾਲੀਵਾਲ ਜਿਹੜੇ ਨੇ ਉਹ ਖੜੇ ਹੋਏ ਨੇ।
ਗਏ ਨੇ ਚਾਰੋਂ ਪਾਸੇ।
ਤੇ ਇਸੇ ਤੇ ਅਸੀਂ ਸਾਡੇ ਨਾਲ ਜੁੜੇ ਨੇ ਅਜਨਾਲਾ ਤੋਂ ਜਗਜੀਤ ਜੁੜੇ ਨੇ। ਜਗਜੀਤ ਤੋਂ ਜਾਣਦੇ ਹਾਂ ਕਿ ਅਜਨਾਲਾ ਦੇ ਵਿੱਚ ਕਿਸ ਤਰੀਕੇ ਦੀ ਤਿਆਰੀਆਂ ਕੀਤੀਆਂ ਗਈਆਂ ਨੇ। ਜਗਜੀਤ, ਕਿਸ ਤਰੀਕੇ ਦਾ ਮਾਹੌਲ ਹੈ ਚੋਣਾਂ ਨੂੰ ਲੈ ਕੇ ਤੇ ਕੀ ਕੁਝ ਤਿਆਰੀਆਂ ਜਿਹੜੀਆਂ ਨੇ ਮੁਕੰਮਲ ਕੀਤੀਆਂ ਗਈਆਂ ਨੇ ਅਜਨਾਲਾ ਦੇ ਵਿੱਚ?
ਜੀ ਜੀ ਮੈਂ ਦੱਸਣਾ ਚਾਹੁੰਦਾ ਕਿ ਲਗਾਤਾਰ ਪ੍ਰਸ਼ਾਸਨ ਵੱਲੋਂ ਪੂਰੀਆਂ ਤਿਆਰੀਆਂ ਨੇ, ਕਿਉਂਕਿ ਇੱਕ ਜੂਨ ਨੂੰ ਹੋਣ ਵਾਲੀਆਂ ਚੋਣਾਂ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਬਿਲਕੁਲ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਜਿਸ ਤਰੀਕੇ ਨਾਲ ਜੇ ਅਜਨਾਲਾ ਜ਼ੋਨ ਦੀ ਗੱਲ ਕਰੀਏ ਤੇ ਅਜਨਾਲਾ ਦੇ ਵਿੱਚ ਪੁਲਿਸ ਵੱਲੋਂ ਦੋ ਟੀਮਾਂ ਜਿਹੜੀਆਂ ਨੇ ਬੀਐਸਐਫ ਦੀਆਂ ਪਲਟੂਨਸ ਆਈਆਂ ਹੋਈਆਂ ਨੇ, ਜਿਨ੍ਹਾਂ ਵੱਲੋਂ ਸਿਕਿਉਰਿਟੀ ਪਰਪਸ ਕੀਤਾ ਜਾ ਰਿਹਾ, ਤੇ ਪੰਜਾਬ ਪੁਲਿਸ ਵੱਲੋਂ ਟੋਟਲ ਤਿੰਨ ਸੌ ਸਤੱਤਰ ਮੁਲਾਜ਼ਮ ਜਿਹੜੇ ਡਿਊਟੀ ਤੇ ਲਗਾਏ ਜਾਣੇ ਨੇ, ਜਿਨ੍ਹਾਂ ਨੇ ਸਾਰਾ ਇਸ ਚੋਣ ਨੂੰ, ਸਾਰੀ ਪ੍ਰਕਿਰਿਆ ਨੂੰ ਕੰਪਲੀਟ ਕਰਵਾਉਣਾ ਆ। ਉਸ ਤਰੀਕੇ ਨਾਲ ਕਿਤੇ ਨਾ ਕਿਤੇ ਲੋਕਾਂ ਦੀ ਸੇਫਟੀ ਨੂੰ ਵੇਖਦਿਆਂ ਹੋਇਆਂ, ਲੋਕਾਂ ਦੀ ਜਿਹੜੇ ਆ ਕਿਤੇ ਨਾ ਕਿਤੇ ਜਿਹੜੇ ਵੋਟਰ ਆ ਪ੍ਰਚਾਰਕ ਵੱਲੋਂ ਆ ਕਿਸੇ ਤਰ੍ਹਾਂ ਦੀ ਕੋਈ ਵਸਤੂ ਜਿਹੜੀ ਆ ਘਰਾਂ 'ਚ ਨਾ ਪਹੁੰਚਾਈ ਜਾਵੇ, ਉਸ ਤਰੀਕੇ ਨਾਲ ਵੀ ਬਾਹਰ ਬਾਹਰ ਰੋਡਾਂ ਉੱਪਰ ਜਿਹੜੇ ਨਾਕੇ ਲਗਾਏ ਗਏ ਨੇ ਅਤੇ ਚੋਣ ਕਮਿਸ਼ਨ ਵੱਲੋਂ ਲਗਾਤਾਰ ਲਾਈਵ ਕੈਮਰੇ ਲੱਗੇ ਹੋਏ ਨੇ, ਜਿਨ੍ਹਾਂ ਦੀ ਹਰ ਆਉਣ ਜਾਣ ਵਾਲੀ ਗੱਡੀ ਦੀ ਜਾਂਚ ਕੀਤੀ ਜਾ ਰਹੀ ਹੈ, ਚੈਕਿੰਗ ਕੀਤੀ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਪਾਰਟੀ, ਭਾਵੇਂ ਕੋਈ ਵੀ ਪਾਰਟੀ ਹੋਵੇ, ਉਹ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਵਸਤੂ, ਨਸ਼ਾ ਪਦਾਰਥ ਜਿਹੜੀ ਆ ਉਹ ਕਿਸੇ ਤਰ੍ਹਾਂ ਦਾ ਵੋਟਰਾਂ ਨੂੰ ਲੁਭਾ ਨਾ ਸਕੇ, ਲੋਕ ਜਿਹੜੇ ਨੇ ਆਪ ਮੁਹਾਰੇ ਵੋਟ ਪਾਉਣ, ਉਸ ਤਰੀਕੇ ਨੂੰ ਵੀ ਜਿਹੜੀ ਲੈ ਕੇ ਪੁਲਿਸ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਜੀ
ਜੇ ਪ੍ਰਸ਼ਾਸਨ ਵੱਲੋਂ ਜੇ ਜਿਸ ਤਰੀਕੇ ਨਾਲ ਚੋਣ ਪ੍ਰਕਿਰਿਆ ਦੀ ਗੱਲ ਆ ਤਾਂ ਉਹ ਸਾਡੇ ਅਜਨਾਲਾ ਤੋਂ ਬਿਲਕੁਲ ਥੋੜੀ ਦੂਰੀ ਡਿਗਰੀ ਕਾਲਜ ਦੇ ਵਿੱਚ ਜਿਹੜੀਆਂ ਇੱਥੇ ਉਹਨਾਂ ਨੇ ਪੋਲਿੰਗ ਸਟੇਸ਼ਨ ਬਣਾਏ ਜਾਣੇ, ਇੱਥੋਂ ਸਾਰੀਆਂ ਟੀਮਾਂ ਕੱਲ ਤੋਂ ਰਵਾਨਾ ਕੀਤੀਆਂ ਜਾਣੀਆਂ ਨੇ। ਉਹ ਕੱਲ ਦਾ ਜਿਹੜੀ ਡੇਟ ਰੱਖੀ ਗਈ ਆ, ਉਹਦੇ ਵਿੱਚ ਸਾਰੀਆਂ ਟੀਮਾਂ ਇੱਥੋਂ ਹੀ ਰਵਾਨਾ ਹੋਣਗੀਆਂ। ਜੀ।
ਜੀ ਜਗਜੀਤ, ਬਣੇ ਰਹੋ ਸਾਡੇ ਨਾਲ। ਸਾਡੇ ਨਾਲ ਕੁਲਵੀਰ ਦੀਵਾਨ ਵੀ Chandigarh ਤੋਂ ਜੁੜ ਚੁੱਕੇ ਨੇ, ਤਾਂ ਹੁਣ ਕੁਲਵੀਰ ਤੋਂ ਜਾਣਦੇ ਹਾਂ ਕਿ Chandigarh ਦੇ ਵਿੱਚ ਕਿਸ ਤਰੀਕੇ ਦੀ ਤਿਆਰੀਆਂ ਕੀਤੀਆਂ ਗਈਆਂ ਨੇ। ਕੁਲਵੀਰ, Chandigarh ਦੇ ਵਿੱਚ ਕਿਸ ਤਰੀਕੇ ਦੇ ਨਾਲ ਮੁਕੰਮਲ ਤਿਆਰੀਆਂ ਕੀਤੀਆਂ ਗਈਆਂ ਨੇ ਤੇ ਕੀ ਕੁਝ ਗਾਈਡਲਾਈਨਸ Chandigarh ਦੇ ਵਿੱਚ ਜਾਰੀ ਕੀਤੀ ਗਈ ਹੈ?
ਦੇਖੋ, ਬਿਲਕੁਲ, ਕਿਉਂਕਿ Chandigarh ਦੇ ਵਿੱਚ ਵੀ ਆਖਰੀ ਚਰਨ ਦੇ ਵਿੱਚ ਚੋਣ ਜਿਹੜਾ ਹੈਗਾ ਉਹ ਹੋਣ ਜਾ ਰਿਹਾ ਇੱਕ ਜੂਨ ਨੂੰ, ਤੇ Chandigarh ਦੇ ਵਿੱਚ ਵੀ ਕਿਉਂਕਿ ਚੋਣ ਪ੍ਰਚਾਰ ਜਿਹੜਾ ਹੈਗਾ ਉਹ ਥੰਮ ਚੁੱਕਿਆ ਹੈ ਸ਼ਾਮੀ ਛੇ ਵਜੇ, ਤੇ ਨਾਲ ਹੀ ਡਰਾਈ ਡੇ ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕਿਆ। ਤੇ ਹੁਣ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਹਦਾਇਤਾਂ ਨੇ ਕਿ ਉਹ ਡੋਰ ਟੂ ਡੋਰ ਕੈਂਪੇਨ ਜ਼ਰੂਰ ਕਰ ਸਕਦੇ ਨੇ, ਪਰੰਤੂ ਕਿਸੇ ਵੀ ਤਰ੍ਹਾਂ ਦੀ ਕੋਈ ਗੈਦਰਿੰਗ ਜਾਂ ਕੋਈ ਰੈਲੀ ਜਿਹੜੀ ਹੈਗੀ ਹੈ ਜਾਂ ਫਿਰ ਚੋਣ ਪ੍ਰਚਾਰ ਉਹ ਨਹੀਂ ਕਰ ਪਾਣਗੇ। ਤੇ ਇਸ ਦੇ ਨਾਲ ਹੀ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ ਉਹਨਾਂ ਨੂੰ ਚੌਕਸ ਕਰ ਦਿੱਤਾ ਗਿਆ ਹੈ, ਜਿਹੜੇ ਬਾਰਡਰ ਨੇ ਉਹਨਾਂ ਨੂੰ ਸੀਲ ਕਰ ਦਿੱਤਾ ਗਿਆ ਤੇ ਹਰ ਜਿਹੜਾ ਸ਼ਹਿਰ ਦੇ ਵਿੱਚ ਆਉਣ ਜਾਣ ਵਾਲੇ ਦੇ ਉੱਤੇ ਹਰ ਤਰ੍ਹਾਂ ਦੇ ਨਾਲ ਨਜ਼ਰ ਜਿਹੜੀ ਹੈਗੀ ਹੈ ਉਹ ਰੱਖੀ ਜਾ ਰਹੀ ਹੈ। ਤੇ ਕਿਉਂਕਿ ਚੋਣ ਪ੍ਰਚਾਰ ਜਿਹੜਾ ਹੈਗਾ ਉਹ ਸ਼ਾਮੀ ਛੇ ਵਜੇ ਥੰਮ ਚੁੱਕਿਆ ਸੀ, ਇਸ ਕਰਕੇ ਜਿਹੜੇ ਬਾਹਰੀ ਨੇਤਾ ਜਿਹੜੇ ਹੈਗੇ ਨੇ ਉਹ ਆਏ ਆਏ ਹੋਏ ਸਨ ਸੂਬਿਆਂ ਦੇ ਵਿੱਚ, ਭਾਵੇਂ ਉਹ Chandigarh ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ ਜਾਂ ਫਿਰ ਹਿਮਾਚਲ ਦੀ ਦੀ ਗੱਲ ਕਰੀਏ, ਜਿੱਥੇ ਜਿੱਥੇ ਚੋਣਾਂ ਜਿਹੜੀਆਂ ਹੈਗੀਆਂ ਉਹ ਹੋ ਰਹੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਉਹ ਸੂਬੇ ਜਿਹੜੇ ਹੈਗੇ ਨੇ ਉਹ ਛੱਡ ਦੇਣ, ਕਿਉਂਕਿ ਬਾਹਰੀ ਜਿਹੜੇ ਨੇਤਾ ਨੇ ਜਾਂ ਬਾਹਰੀ ਜਿਹੜੇ ਲੋਕ ਨੇ ਉਹ ਅਲਾਉਡ ਨਹੀਂ ਹੁੰਦੇ ਚੋਣ ਪ੍ਰਚਾਰ ਥੰਮਣ ਤੋਂ ਬਾਅਦ। ਤਾਂ ਹੁਣ ਜਿਹੜੀ ਇਹ ਕਿਹਾ ਜਾਵੇ ਕਿ ਕੁਝ ਹੀ ਘੰਟੇ ਜਿਹੜੇ ਹੈਗੇ ਨੇ ਉਹ ਰਹਿੰਦੇ ਨੇ, ਕਿਉਂਕਿ ਅੜਤਾਲੀ ਘੰਟੇ ਪਹਿਲਾਂ ਹੀ ਚੋਣ ਪ੍ਰਚਾਰ ਜਿਹੜਾ ਹੈਗਾ ਉਹ ਥੰਮ ਜਾਂਦਾ ਹੈ। ਜੀ।
ਜੀ ਕੁਲਵੀਰ, ਬਣੇ ਰਹੋ ਸਾਡੇ ਨਾਲ। ਸਾਡੇ ਨਾਲ ਫਿਲਹਾਲ ਕਮਲ ਕਪੂਰ ਜੁੜ ਚੁੱਕੇ ਨੇ। ਕਮਲ ਕਪੂਰ ਸਾਡੇ ਨਾਲ ਲੁਧਿਆਣਾ ਤੋਂ ਜੁੜੇ ਨੇ ਤੇ ਕਮਲ, ਤੁਹਾਡੇ ਤੋਂ ਜਾਨਣਾ ਚਾਹਾਂਗੇ ਕਿਸ ਤਰੀਕੇ ਦੀ ਤਿਆਰੀ ਲੁਧਿਆਣੇ ਦੇ ਵਿੱਚ ਕੀਤੀ ਗਈ ਹੈ, ਕੀ ਕੁਝ ਹਦਾਇਤਾਂ ਜਾਰੀਆਂ ਕੀਤੀਆਂ ਗਈਆਂ ਨੇ ਤੇ ਲੁਧਿਆਣੇ ਦੇ ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਨਜ਼ਰ ਆ ਰਿਹਾ ਹੈ ਇੱਕ ਤਰੀਕ ਨੂੰ ਲੈ ਕੇ?
ਜੀ ਬਿਲਕੁਲ, ਦੱਸਣਾ ਕਿ ਲੁਧਿਆਣੇ ਦੇ ਵਿੱਚ ਦੱਸਦੀ ਕਿ ਤਕਰੀਬਨ ਜਿਹੜਾ ਹੈਗਾ ਪੂਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਕਰ ਲਿੱਤੀਆਂ ਗਈਆਂ ਨੇ ਔਰ ਸਭ ਤੋਂ ਬੜੀ ਗੱਲ ਹੈਗੀ ਕਿ ਤਰਤਾਲੀ ਉਮੀਦਵਾਰ ਲੁਧਿਆਣੇ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਸਭ ਤੋਂ ਬੜੀ ਗੱਲ ਹੈਗੀ ਹੈ ਕਿ ਚਾਰ ਸੌ ਤੋਂ ਵੱਧ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਇਲੈਕਸ਼ਨ ਕਮਿਸ਼ਨ ਵੱਲੋਂ ਆਫੀਸਰ ਜਿਹੜੇ ਲਗਾਏ ਗਏ ਨੇ, ਜਿਨ੍ਹਾਂ ਦੀ ਡਿਊਟੀ ਹੋਏਗੀ ਕਿ ਪੂਰੇ ਲੁਧਿਆਣੇ ਦੇ ਵਿੱਚ ਜਿਹੜਾ ਚੋਣ ਜਿਹੜੀ ਹੈ ਬੇਹੱਦ ਸ਼ਾਂਤੀਪੂਰਵਕ ਢੰਗ ਨਾਲ ਕਰਵਾਈ ਜਾਵੇ। ਹਾਲਾਂਕਿ ਉੱਨੀ ਸੰਵੇਦਨਸ਼ੀਲ ਬੂਥ ਜਿਹੜੇ ਨੇ ਆਇਡੈਂਟੀਫਾਈ ਕੀਤੇ ਗਏ ਨੇ ਡੀਸੀ ਲੁਧਿਆਣਾ ਵੱਲੋਂ ਵੀ ਔਰ ਇਲੈਕਸ਼ਨ ਕਮਿਸ਼ਨ ਵੱਲੋਂ, ਉਹਨਾਂ ਦੇ ਉੱਤੇ ਵੀ ਜਿਹੜਾ ਸਖਤ ਪਹਿਰਾ ਰਹੇਗਾ। ਸਭ ਤੋਂ ਬੜੀ ਗੱਲ, ਅੱਜ ਯੋਗੀ ਦੀ ਜਿਹੜੀ ਰੈਲੀ ਹੋਈ ਹੈਗੀ ਆ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਖਾਸੀ ਮੁਸ਼ੱਕਤ ਜਿਹੜੀ ਹੈ ਕਰਨੀ ਪਈ ਸੀ, ਕਿਉਂਕਿ ਦੋ ਬੜੀਆਂ ਰੈਲੀਆਂ ਜਿਹੜੀਆਂ ਲੁਧਿਆਣੇ ਦੇ ਵਿੱਚ ਹੋ ਰਹੀਆਂ ਸੀਗੀਆਂ, ਉਸ ਨੂੰ ਦੇਖਦੇ ਹੋਏ ਜਿਹੜੀ ਹੈਗੀ ਲੁਧਿਆਣੇ ਵੱਲੋਂ ਐਕਸਟਰਾ ਫੋਰਸ ਜਿਹੜੀ ਹੈਗੀ ਆ ਉਹ ਵੀ ਲਗਾ ਦਿੱਤੀ ਗਈ ਹੈਗੀ ਆ। ਜਿੱਥੇ ਤੱਕ ਲੋਕਾਂ ਦੇ ਵਿੱਚ ਉਤਸ਼ਾਹ ਦੀ ਗੱਲ ਹੈਗੀ ਤਾਂ ਜ਼ਰੂਰ ਇੱਕ ਤਰੀਕ ਦਾ ਜਿਹੜਾ ਇੰਤਜ਼ਾਰ ਸਭ ਨੂੰ ਹੈ ਔਰ ਸਭ ਤੋਂ ਬੜੀ ਗੱਲ ਹੈ ਕਿ ਬਹੁਤ ਬੜਾ ਏਰੀਆ ਲੁਧਿਆਣਾ ਦੇ ਵਿੱਚ ਜਿਹੜਾ ਜਿੱਥੇ VOTING ਹੋਣੀ ਹੈਗੀ ਹੈ, ਬਹੁਤ ਬੜੇ ਇੱਕ ਇਲੈਕਸ਼ਨ ਕਮਿਸ਼ਨ ਲਈ ਜਿਹੜੀ ਹੈ ਚੁਣੌਤੀ ਹੋਏਗੀ ਇਸ ਚੀਜ਼ ਨੂੰ ਪੂਰੀ ਨੂੰ ਸਾਂਭਣਾ। ਔਰ ਸਭ ਤੋਂ ਬੜੀ ਗੱਲ ਹੈ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਹੈ ਕੱਲ ਤੋਂ ਹੀ ਵਿਕਲਾਂਗ ਔਰ ਜਿਹੜੇ ਸਰਕਾਰੀ ਮੁਲਾਜ਼ਮ ਸੀਗੇ VOTING ਦੇ ਲਈ, ਉਹਨਾਂ ਦੇ ਲਈ ਬੈਲਟ ਪੇਪਰ ਜਿਹੜੇ ਚੁਰੰਜਾ ਸੌ ਉਨੱਤੀ ਬੈਲਟ ਪੇਪਰ ਜਿਹੜੇ ਲੁਧਿਆਣੇ ਦੇ ਵਿੱਚ ਕੱਲ VOTING ਲਈ ਦਿੱਤੇ ਗਏ। ਜੀ
ਜੀ ਕਮਲ, ਤੁਸੀਂ ਵੀ ਬਣੇ ਰਹੋ ਸਾਡੇ ਨਾਲ। ਤੇ ਹੁਣ ਸਾਡੇ ਨਾਲ ਨਰਿੰਦਰ ਜੁੜ ਚੁੱਕੇ ਨੇ ਜਲੰਧਰ ਤੋਂ। ਜਲੰਧਰ ਦੇ ਵਿੱਚ ਕਿਸ ਤਰੀਕੇ ਦੀ ਤਿਆਰੀਆਂ ਹੈਗੀਆਂ ਨੇ ਨਰਿੰਦਰ, ਤੇ ਇਸ ਦੇ ਨਾਲ ਹੀ ਕੀ ਕੁਝ ਸਹੂਲਤਾਂ ਬਾਰੇ ਜਿਹੜਾ ਹੈ ਲੋਕਾਂ ਬਾਰੇ ਸੋਚਿਆ ਗਿਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ?
ਆ ਬਿਲਕੁਲ, ਦੇਖੋ ਅਗਰ ਗੱਲ ਕਰੀਏ ਤੇ ਜਲੰਧਰ ਦੇ ਵਿੱਚ ਅੱਜ ਜਿਹੜਾ ਚੋਣ ਪ੍ਰਚਾਰ ਹੈਗਾ ਆ ਬਿਲਕੁਲ ਜਿਹੜਾ ਵਾ ਸਮਾਪਤ ਹੋ ਚੁੱਕਾ, ਥੰਮ ਗਿਆ ਵਾ। ਹੁਣ ਹਰ ਇੱਕ ਪਾਰਟੀ ਜਿਹੜਾ ਵਾ ਆਪਣੇ ਆਪਣੇ ਲੈਵਲ ਦੇ ਉੱਤੇ ਜਿਹੜਾ ਵਾ ਲੋਕਾਂ ਦੇ ਘਰਾਂ ਵਿੱਚ ਜਾ ਕੇ ਜਿਹੜਾ ਵਾ ਆਪਣਾ ਨੁੱਕੜ ਬੈਠਕਾਂ ਦਾ ਜਿਹੜਾ ਦੌਰ ਸ਼ੁਰੂ ਹੋ ਚੁੱਕਾ ਵਾ। ਅਗਰ ਦੂਜੇ ਪਾਸੇ ਗੱਲ ਕਰੀਏ ਤੇ ਅੱਜ ਜਲੰਧਰ ਦੇ ਵਿੱਚ ਜਿਹੜਾ ਵਾ ਜ਼ਿਲ੍ਹੇ ਦੇ ਵਿੱਚ ਸ਼ਰਾਬ ਦੇ ਠੇਕੇ ਜਿਹੜੇ ਤਿੰਨ ਦਿਨਾਂ ਵਾਸਤੇ ਬਿਲਕੁਲ ਜਿਹੜੇ ਨੇ ਬੰਦ ਕਰ ਦਿੱਤੇ ਗਏ ਨੇ। ਉਸ ਤੋਂ ਬਾਅਦ ਅਗਰ ਗੱਲ ਕਰਦੇ ਆ ਤੇ ਉੱਨੀ ਸੌ ਇਕਵੰਜਾ ਉੱਨੀ ਸੌ ਇਕਵੰਜਾ ਜਿਹੜੇ ਨੇ ਟੋਟਲ ਜਿਹੜੇ ਨੇ ਪੋਲਿੰਗ ਬੂਥ ਜਿਹੜਾ ਜਲੰਧਰ ਦੇ ਵਿੱਚ ਬਣਾਏ ਗਏ ਨੇ। ਔਰ ਦੂਜੇ ਪਾਸੇ ਅੱਜ ਗੱਲ ਕਰਦੇ ਤੇ ਜਲੰਧਰ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਵੱਲੋਂ ਕਿਹਾ ਗਿਆ ਵਾ ਕਿ ਅੱਸੀ ਲੋਕ ਜਿਹੜੇ ਨੇ ਪਹਿਲਾਂ VOTING ਕਰਕੇ ਜਾਣਗੇ, ਉਹਨਾਂ ਨੂੰ ਸਿਨੇਮਾ ਘਰ ਦੀ ਟਿਕਟ ਦਿੱਤੀ ਜਾਏਗੀ, ਜਿਹੜੇ ਕਿ ਅਲੱਗ-ਅਲੱਗ ਮਲਟੀ ਕੰਪਲੈਕਸਾਂ ਦੇ ਨਾਲ ਉਹਨਾਂ ਦਾ ਟਾਈ ਅਪ ਹੋ ਚੁੱਕਾ ਵਾ ਔਰ ਅੱਸੀ ਉਹਨਾਂ ਨੂੰ ਜਿਹੜੀਆਂ ਟਿਕਟਾਂ ਫਿਲਮ ਦੀਆਂ ਜਿਹੜੀਆਂ ਵਾ ਦਿੱਤੀਆਂ ਜਾਣਗੀਆਂ, ਤਾਂ ਕਿ ਮਤਦਾਨ ਕਰਨ ਤੋਂ ਬਾਅਦ ਜਾਂ ਉਸ ਤੋਂ ਅਗਲੇ ਦਿਨ ਉਹ ਸਿਨੇਮਾ ਘਰ ਦੇ ਵਿੱਚ ਜਾ ਕੇ, ਮਲਟੀ ਕੰਪਲੈਕਸ ਦੇ ਵਿੱਚ ਜਾ ਕੇ ਜਿਹੜਾ ਵਾ ਫਿਲਮ ਦਾ ਆਨੰਦ ਉਠਾ ਸਕਣ। ਦੂਜੇ ਪਾਸੇ ਅਗਰ ਗੱਲ ਕਰ ਲਈਏ ਤੇ ਉਹਨਾਂ ਵੱਲੋਂ ਜਿਹੜਾ ਵਾ ਗਰਮੀ ਦੇ ਰਾਹਤ ਦਿੰਦੇ, ਗਰਮੀ ਨੂੰ ਦੇਖਦੇ ਹੋਏ ਇੱਕ ਜਿਹੜੀ ਆ ਵੈਬਸਾਈਟ ਲਾਂਚ ਕੀਤੀ ਗਈ ਹੈ, ਜਿਹਦੇ ਵਿੱਚ ਕਿ ਵੋਟਰ ਆਪਣੇ ਘਰ ਬੈਠੇ ਦੇਖ ਸਕਦਾ ਵਾ ਕਿ ਕਿਹੜੇ ਬੂਥ ਤੇ ਕਿੰਨਾ ਰਸ਼ ਹੈਗਾ ਵਾ, ਕਿਹੜੇ ਬੂਥ ਦੇ ਉੱਤੇ ਜਿਹੜਾ ਉਹਨਾਂ ਦਾ ਬੂਥ ਦੇ ਉੱਤੇ ਕਿੰਨਾ ਟਾਈਮ ਲੱਗ ਸਕਦਾ ਵਾ, ਕਿੰਨਾ ਕੁ ਰਸ਼ ਹੈਗਾ ਵਾ, ਕਿ ਕਦੋਂ ਜਾ ਕੇ ਵੋਟ ਪਾ ਸਕਦੇ ਨੇ। ਇਹ ਵੀ ਜਿਹੜਾ ਵਾ ਇੱਕ ਜਲੰਧਰ ਦੇ ਡਿਪਟੀ ਕਮਿਸ਼ਨਰ ਵੱਲੋਂ ਇੱਕ ਜਿਹੜੀ ਆ ਇਹ ਇੱਕ ਵੈਬਸਾਈਟ ਲਾਂਚ ਕੀਤੀ ਗਈ ਹੈ ਕਿ ਆਦਮੀ ਘਰ ਬੈਠ ਕੇ ਹੀ ਵੋਟਰ ਆਪਣਾ ਵੋਟ ਨੰਬਰ ਦੇਖ ਸਕਦਾ ਕਿ ਮੇਰੀ ਵਾਰੀ ਕਦੋਂ ਤੱਕ ਆਏਗੀ, ਤਾਂ ਕਿ ਉਹ ਉਸੇ ਟਾਈਮ ਤੇ ਜਾ ਕੇ ਆਪਣਾ ਵੋਟ ਦਾ ਇਸਤੇਮਾਲ ਕਰੇ। ਅਗਰ ਦੂਜੇ ਪਾਸੇ ਗੱਲ ਕਰਦੇ ਨੇ ਤੇ ਪੁਲਿਸ ਜਲੰਧਰ ਦੇ ਪੁਲਿਸ ਕਮਿਸ਼ਨਰ ਦੇ ਨਾਲ ਵੀ ਸਾਡੀ ਅੱਜ ਗੱਲ ਹੋਈ ਆ। ਉਹਨਾਂ ਵੱਲੋਂ ਕਿਹਾ ਗਿਆ ਕਿ ਸੁਰੱਖਿਆ ਦੇ ਜਿਹੜੇ ਵਾ ਅਸੀਂ ਪੁਖਤਾ ਇੰਤਜ਼ਾਮ ਕਰ ਲਿੱਤੇ ਗਏ ਨੇ। ਹਰ ਇੱਕ ਪੋਲਿੰਗ ਬੂਥ ਤੇ ਬਾਹਰ ਜਿਹੜੇ ਨੇ ਸੀਆਰਪੀਐਫ ਔਰ ਬੀਐਸਐਫ ਦੇ ਜਵਾਨ ਜਿਹੜੇ ਨੇ ਤੈਨਾਤ ਕੀਤੇ ਗਏ ਨੇ, ਕੀਤੇ ਜਾਣਗੇ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਕਿਉਂਕਿ ਜਲੰਧਰ ਦੀ ਗੱਲ ਕਰਦੇ ਆ ਤੇ ਜਲੰਧਰ ਦੀ ਇੱਕ ਜਿਹੜੀ ਆ ਹੋਟ ਸੀਟ ਮੰਨੀ ਗਈ ਆ, ਕਿਉਂਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਜਿਹੜੇ ਨੇ ਇੱਥੋਂ ਕਾਂਗਰਸ ਦੀ ਟਿਕਟ ਤੋਂ ਚੁਣਾਵ ਲੜ ਰਹੇ ਨੇ। ਦੂਜੇ ਪਾਸੇ ਗੱਲ ਕਰ ਲਈਏ ਤੇ ਭਾਜਪਾ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਕਿ ਆਮ ਆਦਮੀ ਪਾਰਟੀ ਨੂੰ ਛੱਡ ਕੇ ਗਏ ਤੇ ਮੌਜੂਦਾ ਸਾਂਸਦ ਹੈਗੇ ਨੇ, ਉਹ ਇਸ ਇਸ ਸੀਟ ਤੋਂ ਖੜੇ ਨੇ ਤੇ ਕਿਤੇ ਨਾ ਕਿਤੇ ਮੁਕਾਬਲਾ ਕਾਫੀ ਜਿਹੜਾ ਵਾ ਰੋਚਕ ਜਿਹੜਾ ਵਾ ਬਣਿਆ ਹੋਇਆ ਵਾ। ਔਰ ਉਸ ਤੋਂ ਅਗਰ ਆਪਾਂ ਲਿਆ ਕੇ ਗੱਲ ਕਰੀਏ ਤੇ ਸੰਵੇਦਨਸ਼ੀਲ ਜਿਹੜੇ ਬੂਥ ਹੈਗੇ ਨੇ।
ਜੀ ਜੀ ਨਰਿੰਦਰ ਨਰਿੰਦਰ ਸਾਡੇ ਨਾਲ ਬਣੇ ਰਹੋ ਤੁਸੀਂ, ਤੁਹਾਡੇ ਕੋਲ ਮੁੜ ਤੋਂ ਆਵਾਂਗੇ। ਇੱਕ ਵਾਰ ਰੁਖ ਕਰਾਂਗੇ ਫਿਰ ਤੋਂ ਜਗਜੀਤ ਦਾ ਅਜਨਾਲਾ ਤੋਂ। ਜਗਜੀਤ, ਜਿੱਥੇ ਇੱਕ ਪਾਸੇ ਵੱਡੇ ਇਕੱਠ ਤੇ ਪਾਬੰਦੀ ਲਗਾਈ ਗਈ ਹੈ ਚੋਣ ਕਮਿਸ਼ਨ ਦੇ ਵੱਲੋਂ, ਦੂਜੇ ਪਾਸੇ ਨਸ਼ੀਲੀ ਪਦਾਰਥਾਂ ਤੇ ਵੀ ਬੂਥ ਤੇ ਜਿਹੜੀ ਰੋਕ ਲਗਾਈ ਗਈ ਹੈ। ਤੰਬਾਕੂ, ਸਿਗਰਟ ਜਾਂ ਹੋਰ ਵੀ ਕਿਸੇ ਤਰੀਕੇ ਦੇ ਜਿਹੜੇ ਨਸ਼ੀਲੇ ਪਦਾਰਥ, ਉਸ ਤੇ ਪੂਰੀ ਤਰੀਕੇ ਦੇ ਨਾਲ ਚੋਣ ਕਮਿਸ਼ਨ ਦੇ ਵੱਲੋਂ ਪਾਬੰਦੀ ਲਗਾਈ ਗਈ ਹੈ।
ਜੀ ਜੀ ਬਿਲਕੁਲ ਜੀ, ਜਿਸ ਤਰੀਕੇ ਨਾਲ ਇਹ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਜਿੰਨੇ ਵੀ ਠੇਕੇ ਨੇ ਸ਼ਰਾਬ ਦੇ ਸਾਰੇ ਬੰਦ ਕਰ ਦਿੱਤੇ ਗਏ ਨੇ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਇਸ ਚੀਜ਼ ਤੇ ਰੋਕਬੰਦੀ ਲਾਈ ਜਾਂਦੀ ਹੈ ਕਿ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਸ਼ਰਾਬ ਪੀ ਕੇ ਕੋਈ ਇਹੋ ਜਿਹੀ ਨਸ਼ੀਲੇ ਪਦਾਰਥ ਦੀ ਵਰਤੋਂ ਕਰਕੇ ਕੋਈ ਹੁੱਲੜਬਾਜ਼ੀ ਨਾ ਕਰਨ, ਉਸ ਤਰੀਕੇ ਨਾਲ ਉਸ ਚੀਜ਼ ਤੇ ਪਾਬੰਦੀ ਲਾਈ ਗਈ ਹੈ। ਬਿਲਕੁਲ ਜਿਸ ਤਰੀਕੇ ਨਾਲ ਜੇ ਆਪਾਂ ਛੋਟੀਆਂ-ਮੋਟੀਆਂ ਦੁਕਾਨਾਂ ਦੀ ਗੱਲ ਕਰਾਂਗੇ, ਜਿਸ ਤਰੀਕੇ ਨਾਲ ਪਾਨ ਬੀੜੀ ਵਾਲੀਆਂ ਖੋਖੇ ਨੇ ਉਹੀ ਖੁੱਲੇ ਦਿਖ ਰਹੇ ਨੇ, ਬਾਕੀ ਤਕਰੀਬਨ ਜਿਹੜੀਆਂ ਮੇਨ ਜਿਹੜੇ ਵੱਡੇ ਠੇਕੇ ਤਕਰੀਬਨ ਸਾਰੇ ਬੰਦ ਕਰ ਦਿੱਤੇ ਗਏ ਨੇ। ਉਸ ਤਰੀਕੇ ਨਾਲ ਹੀ ਜਿਸ ਤਰੀਕੇ ਨਾਲ ਬਾਕੀ ਉਹ ਲੋਕਾਂ ਦੇ ਵੀ ਕਿਤੇ ਨਾ ਕਿਤੇ ਜਿਹੜੇ ਵੋਟਰਾਂ ਪ੍ਰਚਾਰਕ ਨੇ ਉਹਨਾਂ ਤੇ ਵੀ ਨਿਗਾਹ ਰੱਖੀ ਜਾ ਰਹੀ ਹੈ ਪੁਲਿਸ ਵੱਲੋਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਵਸਤੂ ਜਿਹੜੀ ਆ ਕਿਸੇ ਦੇ ਘਰ ਨਾ ਪਹੁੰਚਾਈ ਜਾਵੇ, ਨਾ ਕੋਈ ਵੀ ਇਹੋ ਜਿਹੀ ਜਿਹੜੀ ਹਰਕਤ ਆ ਉਹ ਕੋਈ ਨਾ ਕਰੇ।
ਜੀ ਜਗਜੀਤ, ਬਣੇ ਰਹੋ ਸਾਡੇ ਨਾਲ। ਇੱਕ ਵਾਰ ਫਿਰ ਤੋਂ ਹੁਣ ਰੁਖ ਕਰਾਂਗੇ Chandigarh ਤੋਂ ਕੁਲਵੀਰ ਦਾ। ਕੁਲਵੀਰ, ਤੁਸੀਂ ਜ਼ਮੀਨੀ ਪੱਧਰ ਤੇ ਕਾਫੀ ਜ਼ਿਆਦਾ ਜਿਹੜਾ ਹੈ ਲੋਕਾਂ ਦੇ ਨਾਲ ਇੰਟਰੈਕਸ਼ਨ ਕਰਦੇ ਰਹੇ ਹੋ ਤੇ ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ? ਇਸ ਦੇ ਨਾਲ ਨਾਲ ਲੋਕ ਜਿਹੜੇ ਨੇ ਆਉਣ ਵਾਲੀ ਸਰਕਾਰ ਤੋਂ, ਜਿਸ ਦੀ ਵੀ ਸਰਕਾਰ ਬਣਦੀ ਹੈ ਆਉਣ ਵਾਲੇ ਲੋਕ ਸਭਾ ਚੋਣਾਂ ਦੇ ਵਿੱਚ, ਕੀ ਕੁਝ ਉਮੀਦ ਲਗਾ ਕੇ ਬੈਠੇ ਹੋਏ ਨੇ Chandigarh ਦੇ?
ਦੇਖੋ ਬਿਲਕੁਲ, ਕਿਉਂਕਿ Chandigarh ਬੇਸ਼ੱਕ ਇੱਕ ਇਹ ਕਿਹਾ ਜਾਵੇ ਕਿ ਇੱਕ ਸੁੰਦਰ ਸ਼ਹਿਰ ਹੈ, ਇਹਦੇ ਇੱਥੇ ਕਾਫੀ ਜ਼ਿਆਦਾ ਸਹੂਲੀਅਤ ਜਿਹੜੀ ਹੈਗੀ ਹੈ ਉਹ ਮਿਲੀ ਹੋਈ ਲੋਕਾਂ ਨੂੰ, ਫਿਰ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਸਮੱਸਿਆਵਾਂ ਨੇ ਜਿੱਥੇ ਜਿਹੜੇ Chandigarh ਦੇ ਲੋਕ ਵੀ ਸਾਹਮਣਾ ਜਿਹਨਾਂ ਦਾ ਕਰਦੇ ਨੇ ਤੇ Chandigarh ਦੇ ਲੋਕ ਵੀ ਚਾਹੁੰਦੇ ਨੇ ਕਿ ਉਹਨਾਂ ਸਮੱਸਿਆਵਾਂ ਦਾ ਸਮਾਧਾਨ ਹੋਵੇ। ਖਾਸ ਤੌਰ ਤੇ ਡਿਵੈਲਪਮੈਂਟ ਨੂੰ ਲੈ ਕੇ ਵੀ Chandigarh ਦੇ ਲੋਕ ਜਿਹੜੇ ਹੈਗੇ ਨੇ ਉਹ ਚਾਹੁੰਦੇ ਨੇ ਕਿ ਹੋਰ ਸ਼ਹਿਰ ਦੀ ਡਿਵੈਲਪਮੈਂਟ ਜਿਹੜੀ ਹੈਗੀ ਹੈ ਉਹ ਹੋਵੇ ਤੇ ਉਸੇ ਉਮੀਦ ਦੇ ਵਿੱਚ Chandigarh ਦੇ ਲੋਕਾਂ ਤੋਂ ਵੀ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਆਪਣਾ ਇੱਕ ਚੰਗਾ ਉਮੀਦਵਾਰ ਜਿਹੜਾ ਹੈਗਾ ਉਹ ਚੁਣ ਕੇ ਸੰਸਦ ਦੇ ਵਿੱਚ ਭੇਜਣ ਤਾਂ ਕਿ Chandigarh ਦੀ ਆਵਾਜ਼ ਵੀ ਜਿਹੜੀ ਹੈਗੀ ਹੈ ਲੋਕ ਸਭਾ ਦੇ ਵਿੱਚ ਬੁਲੰਦ ਕੀਤੀ ਜਾ ਸਕੇ। ਜਿਸ ਤਰ੍ਹਾਂ ਦੇ ਨਾਲ ਤੁਸੀਂ ਸਵਾਲ ਪੁੱਛਿਆ ਕਿ ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ, ਤਾਂ ਨਿਸ਼ਚਿਤ ਤੌਰ ਤੇ ਕਿਉਂਕਿ ਲੋਕਤੰਤਰ ਦਾ ਇੱਕ ਮਹਾਕੁੰਭ ਹੁੰਦਾ ਹੈ ਤੇ ਪੰਜ ਸਾਲ ਬਾਅਦ ਬਾਅਦ ਆਉਂਦਾ ਹੈ। ਜਿਸ ਤਰ੍ਹਾਂ ਦੇ ਨਾਲ ਨੇਤਾਵਾਂ ਨੇ ਜ਼ਮੀਨੀ ਪੱਧਰ ਤੇ ਪਿਛਲੇ ਕਈ ਮਹੀਨਿਆਂ ਤੋਂ ਤਿਆਰੀ ਕੀਤੀ ਸੀ, ਇੱਕ ਵੱਡੇ ਉਤਸ਼ਾਹ ਦੇ ਨਾਲ ਇਸ ਦੇ ਵਿੱਚ ਪਾਰਟੀਸਪੇਟ ਕੀਤਾ ਸੀ, ਪਰੰਤੂ ਹੁਣ ਉਹ ਘੜੀ ਆ ਗਈ ਹੈ ਜਦੋਂ ਲੋਕਾਂ ਨੂੰ ਆਪਣੇ ਉਤਸ਼ਾਹ ਦਿਖਾਉਣ ਦੀ ਜ਼ਰੂਰਤ ਹੈ ਤੇ ਲੋਕਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਨੇਤਾਵਾਂ ਨੇ ਤਾਂ ਜ਼ੋਰ ਲਗਾਇਆ ਹੀ ਹੈ, ਨਾਲ ਹੀ ਜਿਹੜੀ ਸਰਕਾਰੀ ਮਸ਼ੀਨਰੀ ਹੈ, ਖਾਸ ਤੌਰ ਤੇ ਚੋਣ ਕਮਿਸ਼ਨ ਜਿਹੜਾ ਹੈਗਾ ਉਹ ਕਾਫੀ ਉਪਰਾਲੇ ਕਰ ਰਿਹਾ ਹੈ। ਉਹ ਭਾਵੇਂ ਕਿਉਂਕਿ ਗਰਮੀ ਜਿਹੜੀ ਹੈਗੀ ਹੈ Chandigarh ਦੇ ਵਿੱਚ ਜਿਹੜਾ ਤਾਪਮਾਨ ਹੈ ਉਹ ਛਿਆਲੀ ਡਿਗਰੀ ਦੇ ਨੇੜੇ ਤੇੜੇ ਪਹੁੰਚ ਚੁੱਕਿਆ ਹੈ। ਹਾਲਾਂਕਿ ਮੌਸਮ ਵਿਭਾਗ ਨੇ ਇੱਕ ਜੂਨ ਨੂੰ ਥੋੜੀ ਰਾਹਤ ਦੀ ਖਬਰ ਜ਼ਰੂਰ ਦਿੱਤੀ ਹੈ, ਪਰੰਤੂ ਕਿੰਨਾ ਕੁ ਇਹ ਮੌਸਮ ਜਿਹੜਾ ਹੈਗਾ ਉਹ ਸਾਥ ਦੇਵੇਗਾ ਮਤਦਾਤਾ ਦਾਤਾਵਾਂ ਦਾ, ਇਹ ਅਜੇ ਵੇਖਣਾ ਹੋਵੇਗਾ।
ਜੀ
ਪਰੰਤੂ ਇੰਨਾ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਕਿਉਂਕਿ ਲੋਕਤੰਤਰ ਦਾ ਮਹਾਕੁੰਭ ਹੋਣ ਜਾ ਰਿਹਾ, ਇਸ ਕਰਕੇ ਲੋਕਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਉਤਸ਼ਾਹ ਜਿਹੜਾ ਹੈਗਾ ਉਹ ਦੇਖਣ ਨੂੰ ਮਿਲ ਰਿਹਾ।
ਜੀ ਜੀ ਕੁਲਵੀਰ, ਬਣੇ ਰਹੋ। ਹੁਣ ਰੁਖ ਕਰਾਂਗੇ ਇੱਕ ਵਾਰ ਫਿਰ ਤੋਂ ਲੁਧਿਆਣਾ ਤੋਂ ਕਮਲ ਕਪੂਰ ਦਾ। ਕਮਲ, ਲੁਧਿਆਣਾ ਹਲਕਾ ਜਿਹੜਾ ਹੈ ਕਾਫੀ ਖਾਸ ਹੈ ਪੰਜਾਬ ਦੇ ਵਿੱਚ ਤੇ ਦਿੱਗਜ ਖੜੇ ਹੋਏ ਨੇ ਕਿਤੇ ਨਾ ਕਿਤੇ। ਅਸ਼ੋਕ ਪਰਾਸਰ ਪੱਪੀ ਨੇ ਇੱਕ ਪਾਸੇ, ਦੂਜੇ ਪਾਸੇ ਰਾਜਾ ਵੜਿੰਗ ਨੇ, ਕਾਫੀ ਦਿੱਗਜ ਜਿਹੜੇ ਨੇ ਲੁਧਿਆਣੇ ਸੀਟ ਤੋਂ ਖੜੇ ਨੇ। ਕੀ ਲੱਗਦਾ ਹੈ ਲੋਕਾਂ ਤੋਂ, ਲੋਕ ਜਿਹੜੇ ਕਿੰਨਾ ਕੁ ਉਮੀਦ ਰੱਖ ਰਹੇ ਨੇ ਆਉਣ ਵਾਲੀ ਸਰਕਾਰ ਤੋਂ, ਕਿੰਨਾ ਉਤਸ਼ਾਹ ਹੈ ਲੁਧਿਆਣੇ ਦੇ ਲੋਕਾਂ ਦੇ ਵਿੱਚ, ਨਾਲ ਹੀ ਗਰਮੀ ਕਿੰਨਾ ਕੁ ਪ੍ਰਭਾਵ ਡਾਲ ਸਕਦੀ ਹੈ VOTING ਤੇ? ਕਮਲ, ਤੁਹਾਡੀ ਆਵਾਜ਼ ਨਹੀਂ ਆ ਰਹੀ ਹੈ, ਆਪਣੇ ਆਪ ਨੂੰ ਅਨਮਿਊਟ ਕਰੋ ਕਮਲ।
ਜੀ ਅੰਜਲੀ, ਬਿਲਕੁਲ ਮੈਂ ਜੀ ਬਿਲਕੁਲ ਮੈਂ ਦੱਸ ਰਿਹਾ ਸੀਗਾ ਕਿ ਗਰਮੀ ਕਿਤੇ ਨਾ ਕਿਤੇ ਜ਼ਰੂਰ ਪ੍ਰਭਾਵ ਪਾਏਗੀ। ਆਪਾਂ ਪਹਿਲੇ ਛੇ ਚਰਨ ਦੀ VOTING ਜਿਹੜੀ ਹੈਗੀ ਆਪਾਂ ਦੇਖ ਚੁੱਕੇ ਹਾਂ, ਕਿਤੇ ਨਾ ਕਿਤੇ ਮਤਦਾਨ ਦੇ ਵਿੱਚ ਕਮੀ ਜ਼ਰੂਰ ਨੋਟ ਕੀਤੀ ਗਈ ਹੈਗੀ ਹੈ। ਉਸੇ ਤਰ੍ਹਾਂ ਲੁਧਿਆਣਾ ਦੇ ਵਿੱਚ ਵੀ ਜਿਹੜਾ ਹੈਗਾ ਹੀਟ ਵੇਵ ਦਾ ਅਲਰਟ ਹੈ, ਰੈੱਡ ਅਲਰਟ ਹੈਗਾ ਔਰ ਇੱਕ ਜੂਨ ਨੂੰ ਜ਼ਰੂਰ ਕਿਤੇ ਨਾ ਕਿਤੇ ਕੁਝ ਰਾਹਤ ਜਿਹੜੀ ਹੈਗੀ ਹੈ ਦੱਸੀ ਜਾ ਰਹੀ ਹੈ, ਲੇਕਿਨ ਫਿਲਹਾਲ ਗਰਮੀ ਦਾ ਅਸਰ ਕਿਤੇ ਨਾ ਕਿਤੇ ਜ਼ਰੂਰ ਵੋਟਾਂ ਦੇ ਉੱਤੇ ਰਹੇਗਾ। ਲੇਕਿਨ ਲੋਕਾਂ ਦੇ ਵਿੱਚ ਉਤਸ਼ਾਹ ਨੂੰ ਦੇਖਦੇ ਹੋਏ ਜ਼ਰੂਰ ਕਿਤੇ ਨਾ ਕਿਤੇ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਤਿਆਰੀਆਂ ਕੀਤੀਆਂ ਗਈਆਂ ਨੇ, ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈਗਾ ਔਰ ਸਭ ਤੋਂ ਬੜੀ ਗੱਲ ਹੈਗੀ ਹੈ ਕਿ ਲੋਕ ਚਾਹਣਗੇ ਕਿ ਸਵੇਰ ਦੇ ਟਾਈਮ ਹੀ ਜਿਹੜੀ ਹੈ ਆਪਣੀ ਵੋਟ ਜਿਹੜੀ ਹੈ ਜ਼ਰੂਰ ਪਾ ਦਿੱਤੀ ਜਾਵੇ, ਇਸ ਦਾ ਫਾਇਦਾ ਲਿੱਤਾ ਜਾਵੇ ਤਾਂ ਜੋ ਗਰਮੀ ਤੋਂ ਜਿਹੜੀ ਹੈ ਕਿਸੇ ਨਾ ਰਾਹਤ ਵੀ ਮਿਲ ਸਕੇ ਔਰ ਨਾਲ ਹੀ ਜਿਹੜੀ ਵੱਧ ਤੋਂ ਵੱਧ VOTING ਵੀ ਹੋ ਸਕੇ। ਜੀ
ਜੀ, ਤੇ ਹੁਣ ਰੁਖ ਕਰਾਂਗੇ ਇੱਕ ਵਾਰੀ, ਬਣੇ ਰਹੋ ਕਮਲ ਤੁਸੀਂ ਸਾਡੇ ਨਾਲ। ਨਰਿੰਦਰ ਦਾ ਕੋਲ ਰੁਖ ਕਰਾਂਗੇ ਜਲੰਧਰ ਤੋਂ। ਨਰਿੰਦਰ, ਜਿਹੜਾ ਜਲੰਧਰ ਹੈ, ਜਲੰਧਰ ਵੀ ਇੱਕ ਮਹੱਤਵਪੂਰਨ ਹਲਕਾ ਹੈ ਤੇ ਉੱਥੇ ਵੀ ਦਿੱਗਜ ਖੜੇ ਹੋਏ ਨੇ, ਪਵਨ ਕੁਮਾਰ ਟੀਨੂ ਹੋ ਗਏ, ਸੁਸ਼ੀਲ ਰਿੰਕੂ ਹੋ ਗਏ, ਸਾਰੇ ਖੜੇ ਹੋਏ ਨੇ। ਕਿੰਨਾ ਕੁ ਉੱਥੇ ਦੇ ਲੋਕਾਂ ਦੇ ਵੱਲੋਂ ਉਮੀਦ ਕੀਤਾ ਜਾ ਰਿਹਾ ਆਪਣੇ ਉਮੀਦਵਾਰ ਤੋਂ ਤੇ ਗਰਮੀ ਉੱਥੇ ਕਿੰਨੀ ਜ਼ਿਆਦਾ ਜਿਹੜੀ ਹੈ ਪ੍ਰਭਾਵ ਡਾਲੇਗੀ, ਕੀ ਕੁਝ ਸੁਰੱਖਿਆ ਦੇ ਇੰਤਜ਼ਾਮਾਤ ਜਲੰਧਰ ਦੇ ਵਿੱਚ?
ਚੋਣ ਮੈਦਾਨ ਦੇ ਵਿੱਚ ਹੈਗੇ ਨੇ, ਜਿਨ੍ਹਾਂ ਵਿੱਚੋਂ ਸਭ ਤੋਂ ਜ਼ਿਆਦਾ ਅਗਰ ਮੁਕਾਬਲੇ ਦੀ ਗੱਲ ਕਰਦੇ ਆ ਤੇ ਕਾਂਗਰਸ ਦੇ ਜਿਹੜੇ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਤੇ ਭਾਜਪਾ ਦੇ ਜਿਹੜੇ ਨੇ ਸੁਸ਼ੀਲ ਰਿੰਕੂ ਤੇ ਆਮ ਆਦਮੀ ਪਾਰਟੀ ਦੇ ਪਵਨ ਕੁਮਾਰ ਟੀਨੂ ਦੇ ਵਿੱਚ ਜਿਹੜਾ ਵਾ ਮੁੱਖ ਮੁਕਾਬਲਾ ਜਿਹੜਾ ਵਾ ਆਪਣਾ ਦਿਖਾਈ ਦਿੰਦਾ ਹੋਇਆ ਵਾ। ਔਰ ਇਹਨਾਂ ਤਿੰਨਾਂ ਦੇ ਵਿੱਚੋਂ ਕਿਸ ਦੇ ਸਿਰ ਤੇ ਜਿਹੜਾ ਵਾ ਤਾਜ ਬੰਨਿਆ ਜਾਏਗਾ, ਇਹ ਤੇ ਚਲੋ ਚਾਰ ਤਰੀਕ ਨੂੰ ਪਤਾ ਲੱਗੇਗਾ। ਪਰ ਦੂਜੇ ਪਾਸੇ ਗੱਲ ਗੱਲ ਕਰ ਲਈਏ, ਗਰਮੀ ਦੀ ਗੱਲ ਕਰ ਲਈਏ ਤੇ ਗਰਮੀ ਅੱਜ ਵੀ ਜਿਹੜਾ ਵਾ ਸੰਤਾਲੀ ਡਿਗਰੀ ਦਾ ਟੈਂਪਰੇਚਰ ਦੇ ਉੱਤੇ ਜਿਹੜਾ ਜਲੰਧਰ ਦੇ ਵਿੱਚ ਅੱਜ ਵੀ ਸੰਤਾਲੀ ਡਿਗਰੀ ਟੈਂਪਰੇਚਰ ਸੀ ਤੇ ਗਰਮੀ ਦਾ ਜਿਹੜਾ ਵਾ ਰੈੱਡ ਜਿਹੜਾ ਰੈੱਡ ਅਲਰਟ ਜਿਹੜਾ ਵਾ ਜਾਰੀ ਕੀਤਾ ਗਿਆ ਕੀਤਾ ਹੋਇਆ ਵਾ ਤਿੰਨ ਦਿਨਾਂ ਵਾਸਤੇ। ਤੇ ਇੱਕ ਤਰੀਕ ਦੀ ਗੱਲ ਕਰ ਲਈਏ ਤੇ ਇੱਕ ਤਰੀਕ ਨੂੰ ਦੇਖਦੇ ਹੋਏ ਜਲੰਧਰ ਦੇ ਡਿਪਟੀ ਕਮਿਸ਼ਨਰ ਵੱਲੋਂ ਜਿਹੜਾ ਵਾ ਹੀਟ ਵੇਵ ਤੇ ਜਿਹੜੀਆਂ ਉਹ ਤੇ ਹੈ ਹੀ ਹੈ, ਉਹ ਰੈੱਡ ਅਲਰਟ ਵੀ ਜਾਰੀ ਹੈਗਾ, ਪਰ ਕਿਤੇ ਨਾ ਕਿਤੇ ਉਹਨਾਂ ਵੱਲੋਂ ਜਿਹੜਾ ਵਾ VOTING ਨੂੰ ਸੱਤਰ ਪਰਸੈਂਟ ਦੇ ਤੇ ਕੋਲ ਜਿਹੜਾ ਵਾ ਕਰਨ ਦੇ ਉਪਰਾਲੇ ਕੀਤੇ ਜਾ ਰਹੇ ਤਾਂ ਕਿ ਜਿਹੜੀ VOTING ਹੈਗੀ ਆ ਜਲੰਧਰ ਦੇ ਵਿੱਚ ਸੱਤਰ ਪਰਸੈਂਟ ਜਿਹੜੀ ਆ ਹੋ ਸਕੇ। ਉਸ ਨੂੰ ਲੈ ਕੇ ਜਲੰਧਰ ਦੇ ਡਿਪਟੀ ਕਮਿਸ਼ਨਰ ਵੱਲੋਂ ਇੱਕ ਸੌ ਪੱਚੀ ਰੈਸਟੋਰੈਂਟਾਂ ਦੇ ਨਾਲ ਵੀ ਟਾਈ ਅਪ ਕੀਤਾ ਗਿਆ ਵਾ, ਜਿੱਥੇ ਕਿ ਲੋਕ ਵੋਟ ਪਾ ਕੇ ਜਾਣਗੇ ਤੇ ਆਪਣੀ ਸ਼ਾਹੀ ਨੂੰ ਦਿਖਾਣਗੇ ਤੇ ਉੱਥੇ ਪੱਚੀ ਪਰਸੈਂਟ ਜਿਹੜਾ ਉਹਨਾਂ ਨੂੰ ਖਾਣੇ ਦੇ ਵਿੱਚ ਵੀ ਡਿਸਕਾਊਂਟ ਦਿੱਤਾ ਜਾਏਗਾ। ਤੇ VOTING ਨੂੰ ਵਧਾਉਣ ਵਾਸਤੇ ਜਿਹੜਾ ਵਾ ਪ੍ਰਸ਼ਾਸਨ ਵੱਲੋਂ ਕਈ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਕੀਤੇ ਜਾ ਰਹੇ ਨੇ ਤਾਂ ਕਿ VOTING ਜਿਹੜੀ ਆ ਵੱਧ ਤੋਂ ਵੱਧ ਹੋ ਸਕੇ, ਕਿਉਂਕਿ ਜਿਸ ਤਰ੍ਹਾਂ ਗਰਮੀ ਦਾ ਕਹਿਰ ਆ ਰਿਹਾ ਵਾ ਉਸ ਨੂੰ ਦੇਖਦੇ ਹੋਏ ਜਿਹੜਾ ਵਾ VOTING ਨੂੰ ਜ਼ਿਆਦਾ ਵਧਾਉਂਦੇ ਹੋਏ ਕਈ ਤਰ੍ਹਾਂ ਦੀਆਂ ਜਿਹੜੀਆਂ ਸਕੀਮਾਂ ਵੀ ਜਿਹੜੀਆਂ ਵਾ ਚਲਾਈਆਂ ਜਾ ਰਹੀਆਂ ਹੈਗੀਆਂ ਵਾ। ਤੇ ਦੂਜੇ ਪਾਸੇ ਗੱਲ ਕਰੀਏ ਕਿ ਜਿਹੜੇ ਵਿਕਲਾਂਗ ਹੈਗੇ ਨੇ, ਜਿਹੜੇ ਬਜ਼ੁਰਗ ਹੈਗੇ ਨੇ, ਵਿਕਲਾਂਗ ਹੈਗੇ ਨੇ, ਉਹਨਾਂ ਨੂੰ ਘਰੋਂ ਲੈ ਕੇ ਜਾਣ ਦਾ ਵੀ ਪੂਰਾ ਇੰਤਜ਼ਾਮ ਕੀਤਾ ਗਿਆ ਵਾ। ਔਰ ਅਗਰ ਜਿਹੜੇ ਉਹਨਾਂ ਦੇ ਅਗਰ ਕੋਈ ਘਰ ਦੇ ਉਹਨਾਂ ਨੂੰ ਉੱਥੇ ਲੈ ਕੇ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਉੱਥੇ ਆਪਣਾ ਪੋਲਿੰਗ ਬੂਥ ਤੇ ਵੀਲ ਚੇਅਰ ਦੇ ਤੇ ਰਾਹੀਂ ਜਿਹੜਾ ਵਾ ਅੰਦਰ ਲੈ ਕੇ ਜਾਇਆ ਜਾਏਗਾ ਤਾਂ ਕਿ ਉਹਨਾਂ ਨੂੰ ਉੱਥੇ ਜਿਹੜੀ ਹੈ ਵੋਟ ਪਾਉਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਕੀਤੀ ਜਾਵੇ।
ਜੀ
ਔਰ ਇਸ ਤੋਂ ਇਲਾਵਾ ਜਿਹੜੇ ਬਿਮਾਰ ਲੋਕ ਨੇ, ਜਿਹੜੇ ਕਿ ਘਰੋਂ ਨਹੀਂ ਆ ਸਕਦੇ, ਉਹਨਾਂ ਦੀ ਵੋਟ ਜਿਹੜੀ ਆ ਘਰੋਂ ਹੀ ਪਵਾਈ ਜਾਏਗੀ। ਜਿਹੜੇ ਕਿ ਪੋਲਿੰਗ ਏਜੰਟ ਜਾਂ ਜਿਹੜੇ ਅਬਜ਼ਰਵਰ ਹੈਗੇ ਨੇ ਜਾਂ ਪੋਲਿੰਗ ਬੂਥ ਜਿਹੜੇ ਲੋਕ ਹੈਗੇ ਨੇ, ਪ੍ਰੈਜ਼ਾਈਡਿੰਗ ਅਫਸਰ ਹੈਗੇ ਨੇ, ਉਹ ਘਰ ਜਾ ਕੇ ਉਹਨਾਂ ਦੀ ਵੋਟ ਜਿਹੜੀ ਆ ਵੋਟ ਜਿਹੜੀ ਆ ਪੋਲ ਕਰਾਉਣਗੇ। ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਜਿਹੜੇ ਨੇ ਕਾਫੀ ਜਿਹੜੇ ਨੇ ਇੰਤਜ਼ਾਮ ਕੀਤੇ ਗਏ ਨੇ। ਠੰਡੇ ਪਾਣੀ ਦੀਆਂ ਜਿਹੜੀਆਂ ਛਬੀਲਾਂ ਵੀ ਹਰ ਇੱਕ ਪੋਲਿੰਗ ਬੂਥ ਤੇ ਲਗਾਈਆਂ ਗਈਆਂ ਵਾ, ਜਗ੍ਹਾ ਜਗ੍ਹਾ ਠੰਡੇ ਪਾਣੀ ਦਾ ਇੰਤਜ਼ਾਮ ਕੀਤਾ ਗਿਆ ਕਿਉਂਕਿ ਹੀਟ ਵੇਵ ਹੈਗੀ ਆ, ਗਰਮੀ ਜ਼ਿਆਦਾ ਵਾ, ਉਸ ਨੂੰ ਦੇਖਦੇ ਹੋਏ ਜਿਹੜੇ ਨੇ ਕਿ ਵੋਟਰ ਜਿਹੜੇ ਵੀ ਵੋਟ ਪਾਉਣ ਆਉਣਗੇ ਉਹਨਾਂ ਨੂੰ ਪਾਣੀ, ਕੋਲਡ ਡਰਿੰਕ, ਇਸ ਤਰ੍ਹਾਂ ਦੀ ਚੀਜ਼ਾਂ ਵੀ ਜਿਹੜੀਆਂ ਵਾ ਮੁਹੱਈਆ ਕਰਾਈਆਂ ਜਾਣਗੀਆਂ ਤਾਂ ਕਿ ਵੋਟਰ ਜਿਹੜਾ ਆਪਣੀ ਵੋਟ ਦਾ ਸਹੀ ਇਸਤੇਮਾਲ ਕਰ ਸਕੇ ਔਰ ਵੱਧ ਤੋਂ ਵੱਧ ਜਿਹੜੀ ਵੋਟ ਜਿਹੜੀ ਹੈ ਜਲੰਧਰ ਦੇ ਵਿੱਚ ਜਿਹੜੀ ਹੈ ਪੋਲ ਹੋ ਸਕੇ, ਕਿਉਂਕਿ ਜਲੰਧਰ ਦੇ ਡਿਪਟੀ ਕਮਿਸ਼ਨਰ।
ਜੀ ਜੀ ਨਰਿੰਦਰ ਜੀ ਠੀਕ ਹੈ ਨਰਿੰਦਰ, ਇੱਕ ਵਾਰ ਫਿਰ ਤੋਂ ਆਵਾਂਗੇ ਤੁਹਾਡੇ ਕੋਲ, ਸਾਡੇ ਨਾਲ ਬਣੇ ਰਹੋ। ਹੁਣ ਆਪਾਂ ਬਠਿੰਡਾ ਦਾ ਰੁਖ ਕਰਾਂਗੇ। ਬਠਿੰਡਾ ਤੋਂ ਸਾਡੇ ਨਾਲ ਕਪਿਲ ਜੁੜ ਚੁੱਕੇ ਨੇ। ਕਪਿਲ, ਅੱਜ ਆਖਰੀ ਚੋਣ ਜਿਹੜੀ ਹੈ, ਆਖਰੀ ਗੇੜ ਦੇ ਚੋਣਾਂ ਦੇ ਲਈ ਚੋਣ ਪ੍ਰਚਾਰ ਦਾ ਆਖਰੀ ਦਿਨ ਸੀ, ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਚੋਣ ਜਿਹੜਾ ਹੈ ਜੋਰਾਂ ਸ਼ੋਰਾਂ ਦੇ ਨਾਲ ਕੀਤੀ ਗਈ, ਪਰ ਹੁਣ ਜਿਹੜਾ ਇਹ ਸਿਲਸਿਲਾ ਹੈ ਥੰਮ ਚੁੱਕਿਆ ਹੈ ਤੇ ਗਾਈਡਲਾਈਨਸ ਜਾਰੀ ਕਰ ਦਿੱਤੀ ਗਈ ਹੈ ਚੋਣ ਕਮਿਸ਼ਨ ਦੇ ਵੱਲੋਂ। ਬਠਿੰਡਾ ਦੇ ਵਿੱਚ ਕਿਸ ਤਰੀਕੇ ਦੇ ਇੰਤਜ਼ਾਮਾਤ ਕੀਤੇ ਗਏ ਨੇ, ਕੀ ਗਾਈਡਲਾਈਨਸ ਜਾਰੀ ਕੀਤੀ ਗਈ, ਇਸ ਦੇ ਨਾਲ ਹੀ ਬਠਿੰਡਾ ਦੇ ਵਿੱਚ ਗਰਮੀ ਤੋਂ ਲੋਕਾਂ ਨੂੰ ਸਹੂਲਤ ਕੀ ਕੀ ਪ੍ਰੋਵਾਈਡ ਕੀਤੀ ਜਾ ਰਹੀ, ਕਿਉਂਕਿ ਗਰਮੀ ਦੇ ਕਰਕੇ ਜਿਹੜਾ ਹੈ ਬਹੁਤ ਜ਼ਿਆਦਾ VOTING rate ਜਿਹੜਾ ਹੈ ਅਫੈਕਟ ਹੋ ਰਿਹਾ ਹੈ। ਕਪਿਲ, ਕੀ ਤੁਹਾਡੇ ਕੋਲ ਮੇਰੀ ਆਵਾਜ਼ ਆ ਪਾ ਰਹੀ ਹੈ? ਇੱਕ ਵਾਰ ਫੇਰ ਤੋਂ ਤੁਹਾਡੇ ਤੋਂ ਕੁਐਸਚਨ ਕਰਨਾ ਚਾਹਾਂਗੀ ਕਪਿਲ, ਬਠਿੰਡਾ ਦੇ ਵਿੱਚ ਕਿਸ ਤਰੀਕੇ ਦੇ ਇੰਤਜ਼ਾਮਾਤ ਕੀਤੇ ਗਏ ਨੇ, ਕਿਉਂਕਿ ਆਖਰੀ ਗੇੜ ਦੀ ਚੋਣ VOTING ਦੇ ਲਈ ਜਿਹੜਾ ਹੈ ਚੋਣ ਪ੍ਰਚਾਰ ਦਾ ਅੱਜ ਆਖਰੀ ਦਿਨ ਸੀ ਤੇ ਚੋਣ ਪ੍ਰਚਾਰ ਦਾ ਸਿਲਸਿਲਾ ਹੁਣ ਖਤਮ ਹੋ ਚੁੱਕਿਆ ਹੈ, ਤੇ ਕਿਸ ਤਰੀਕੇ ਦੇ ਇੰਤਜ਼ਾਮਾਤ ਬਠਿੰਡਾ ਦੇ ਵਿੱਚ ਕੀਤੇ ਗਏ ਨੇ? ਗਰਮੀ ਕਾਫੀ ਜ਼ਿਆਦਾ ਪ੍ਰਭਾਵ ਡਾਲ ਰਹੀ ਹੈ ਤੇ ਉੱਥੇ ਦੇ ਜਿਹੜੇ ਬੂਥ ਬਣਾਏ ਗਏ ਨੇ, VOTING booth ਬਣਾਏ ਗਏ ਨੇ, ਉੱਥੇ ਲੋਕਾਂ ਨੂੰ ਕਿਸ ਤਰੀਕੇ ਦੀ ਸਹੂਲਤਾਂ ਦਾ ਇੰਤਜ਼ਾਮਾਤ ਕੀਤਾ ਗਿਆ ਹੈ?
ਤੇ ਅਜਨਾਲਾ ਦਾ ਰੁਖ ਕਰ ਲੈਂਦੇ ਆ, ਜਗਜੀਤ ਦਾ ਰੁਖ ਕਰਾਂਗੇ। ਜਗਜੀਤ, ਤੁਹਾਡੇ ਤੋਂ ਪੁੱਛਣਾ ਚਾਹਾਂਗੀ ਕਿ ਜਿਹੜੇ ਸੁਰੱਖਿਆ ਦੇ ਇੰਤਜ਼ਾਮਾਤ ਕੀਤੇ ਗਏ ਨੇ, ਸੁਰੱਖਿਆ ਦੇ ਵੀ ਇੰਤਜ਼ਾਮਾਤ ਕੀਤੇ ਗਏ ਨੇ, ਪਰ ਸਹੂਲਤਾਂ ਵੀ ਕਾਫੀ ਜ਼ਿਆਦਾ ਇੰਪੋਰਟੈਂਟ ਨੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਸਹੂਲਤ ਜਿਹੜਾ ਹੈ VOTING booth ਤੇ ਕੀ ਕੁਝ ਦਿੱਤਾ ਗਿਆ ਹੈ, ਜਿਹੜਾ ਹੈ ਉੱਥੇ ਦੀ ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਤਿਆਰੀਆਂ ਕੀਤੀਆਂ ਗਈਆਂ ਨੇ? ਕਿਉਂਕਿ ਸੁਰੱਖਿਆ ਤੇ ਚਲੋ ਹੈ ਹੀ, ਪਰ ਲੋਕ ਜਿਹੜੇ ਨੇ ਆਪਣੇ ਘਰਾਂ ਤੋਂ ਬਾਹਰ ਨਿਕਲਣ ਦਾ ਨਾਮ ਨਹੀਂ ਲੈ ਰਹੇ ਨੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਤੇ ਬੂਥ ਤੇ ਜਿਹੜਾ ਹੈ ਕੀ ਕੁਝ ਤਿਆਰੀ ਕੀਤੀ ਗਈ ਹੈ?
ਦੱਸਣਾ ਚਾਹੁੰਦਾ ਕਿ ਲਗਾਤਾਰ ਜਿਸ ਤਰੀਕੇ ਨਾਲ ਗਰਮੀ ਦਾ ਤਕਰੀਬਨ ਵੇਖ ਰਹੇ ਹਾਂ ਕਿ ਗਰਮੀ ਪੰਜਾਬ 'ਚ ਇਸ ਵਾਰ ਬਹੁਤ ਜ਼ਿਆਦਾ ਪੈ ਰਹੀ ਆ, ਉਸ ਤਰੀਕੇ ਨਾਲ ਲਗਾਤਾਰ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਇਹ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਜਿੱਥੇ ਜਿੱਥੇ ਵੀ ਪੋਲਿੰਗ ਬੂਥ ਬਣਨਗੇ, ਉੱਥੇ ਟੈਂਟ ਦਾ ਅਰੇਂਜਮੈਂਟ ਕੀਤਾ ਗਿਆ ਕਿ ਜਿਹੜੇ ਵੀ ਉੱਥੇ ਲਾਈਨਾਂ ਲੱਗਣਗੀਆਂ, ਉਹ ਬਿਲਕੁਲ ਉਹਨਾਂ ਵਾਸਤੇ ਛਾਂ ਦਾ ਇੰਤਜ਼ਾਮ ਕੀਤਾ ਜਾਊਗਾ, ਨਾਲ ਨਾਲ ਉੱਥੇ ਪੱਖਿਆਂ ਦਾ ਵੀ ਇੰਤਜ਼ਾਮ ਕੀਤਾ ਜਾਊਗਾ ਅਤੇ ਕਿਤੇ ਨਾ ਕਿਤੇ ਜਿੱਦਾਂ ਦਿਵਿਆਂਗ ਲੋਕਾਂ ਵਾਸਤੇ ਵੀਲ ਚੇਅਰ ਦਾ ਪ੍ਰਬੰਧ ਹੋਏਗਾ ਅਤੇ ਜਿਹੜੇ ਲੋਕ ਕੁਝ ਬੈਠਣਾ ਚਾਹਣਗੇ ਉਹਨਾਂ ਵਾਸਤੇ ਚੇਅਰਸ ਵੀ ਲਗਾਈਆਂ ਜਾਣਗੀਆਂ ਅਤੇ ਲੋਕਾਂ ਨੂੰ ਪਾਣੀ ਦਾ ਜਿਹੜਾ ਪ੍ਰਬੰਧ ਜਿਹੜਾ ਪੁਖਤਾ ਪ੍ਰਬੰਧ ਕੀਤੇ ਗਏ ਨੇ। ਪਾਣੀ ਦਾ ਜਿਸ ਤਰੀਕੇ ਨਾਲ ਲੋਕਾਂ ਵੱਲੋਂ ਜਿਹੜੇ ਕੋਈ ਸਮਾਜ ਸੇਵੀ ਸੰਸਥਾ ਨੇ, ਉਹਨਾਂ ਵੱਲੋਂ ਵੀ ਇਸ ਚੀਜ਼ ਲਈ ਅਪੀਲ ਕੀਤੀ ਗਈ ਸੀ ਐਸਡੀਐਮ ਅਜਨਾਲਾ ਜੀ ਨੂੰ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਵੇ, ਜਿਸ ਤਰੀਕੇ ਨਾਲ ਅਸੀਂ ਲੋਕਾਂ ਦੀ ਸੇਵਾ ਵੀ ਕਰ ਸਕੀਏ। ਉਸ ਤਰੀਕੇ ਨਾਲ ਕਿਤੇ ਨਾ ਕਿਤੇ ਸਰਕਾਰ ਦਾ ਵੀ ਕੋਸ਼ਿਸ਼ ਰਹੇਗੀ ਕਿ ਸਭ ਤੋਂ ਵੱਧ ਜਿਹੜੇ ਆ ਲੋਕਾਂ ਨੂੰ ਜਿਹੜੀ VOTING ਆ ਵੱਧ ਤੋਂ ਵੱਧ ਕਰਵਾਈ ਜਾਵੇ ਅਤੇ ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਸਮਾਜ ਸੇਵੀ ਸੰਸਥਾ ਉਹਨਾਂ ਦਾ ਵੀ ਇਸ ਚੀਜ਼ ਨਾਲ ਯੋਗਦਾਨ ਰਹੇਗਾ ਕਿ ਜਿਹੜੇ ਲੋਕ ਜ਼ਰੂਰਤਮੰਦ ਨੇ ਉਹਨਾਂ ਨੂੰ ਮੌਕੇ ਦੇ ਉੱਤੇ ਜਿਸ ਤਰੀਕੇ ਦੀ ਜ਼ਰੂਰਤ ਆ ਉਹ ਉੱਥੇ ਪਹੁੰਚ ਕੀਤੀ ਜਾਵੇ ਅਤੇ ਲੋਕਾਂ ਦੀ ਵੋਟ ਪਵਾਈ ਜਾਵੇ। ਉਸ ਤਰੀਕੇ ਨਾਲ ਪ੍ਰਬੰਧ ਸਰਕਾਰ ਵੱਲੋਂ ਤਾਂ ਜਿਸ ਤਰੀਕੇ ਨਾਲ ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਵੱਲੋਂ ਤਾਂ ਲਗਾਤਾਰ ਪੋਲਿੰਗ ਉੱਪਰ ਜਿਹੜੇ ਆ ਲਾਈਟ ਦਾ ਪ੍ਰਬੰਧ ਕੀਤਾ ਗਿਆ। ਜਿਸ ਤਰੀਕੇ ਨਾਲ ਕੋਈ ਲਾਈਟ ਦੀ ਪ੍ਰੋਬਲਮ ਆਏ ਕਿਤੇ, ਉੱਥੇ ਜਨਰੇਟਰ ਸਿਸਟਮ ਵੀ ਕੀਤਾ ਗਿਆ ਕਿ ਲਾਈਟ ਨਹੀਂ ਬੰਦ ਹੋਣੀ ਚਾਹੀਦੀ, ਕਿਉਂਕਿ ਗਰਮੀ ਜਿਹੜੀ ਹੈ ਸਭ ਤੋਂ ਜ਼ਿਆਦਾ ਜਿਹੜੀ ਹੈ ਉਹ ਉਸ ਤੇ ਲਾਈਟ ਚਾਹੀਦੀ ਹੁੰਦੀ ਆ।
ਜੀ ਜਗਜੀਤ, ਬਣੇ ਰਹੋ ਜਗਜੀਤ। ਇੱਕ ਵਾਰ ਫਿਰ ਤੋਂ ਕੁਲਵੀਰ ਦੀਵਾਨ ਦਾ ਰੁਖ ਕਰਾਂਗੇ Chandigarh ਤੋਂ। ਕੁਲਵੀਰ, ਜਿੱਥੇ ਕਿ ਇੰਨੀ ਸਾਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ, ਗਾਈਡਲਾਈਨਸ ਵੀ ਜਾਰੀ ਕੀਤੀ ਗਈ ਹੈ, ਹਰ ਇੱਕ ਤਰੀਕਾ ਦਾ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ ਨੇ, ਤੇ ਇੱਕ WhatsApp number ਜਿਹੜਾ ਜਾਰੀ ਕੀਤਾ ਗਿਆ ਹੈ ਉਹ ਆਪਣੇ ਆਪ ਦੇ ਵਿੱਚ ਕਾਫੀ ਖਾਸ ਹੈ ਕਿਉਂਕਿ ਇਸ ਦੇ ਕਰਕੇ ਲੋਕ ਜਿਹੜੇ ਨੇ ਗਰਮੀ ਤੋਂ ਕਿਤੇ ਨਾ ਕਿਤੇ ਉਹਨਾਂ ਨੂੰ ਰਾਹਤ ਮਿਲੇਗੀ, ਲੰਬੀ ਕਤਾਰਾਂ ਤੋਂ ਰਾਹਤ ਮਿਲੇਗੀ, ਨਾਲ ਹੀ ਉਹਨਾਂ ਦੇ ਟਾਈਮ ਦੀ ਬਹੁਤ ਜ਼ਿਆਦਾ ਸੇਵਿੰਗ ਹੋਵੇਗੀ ਕਿਉਂਕਿ ਲੋਕਾਂ ਨੂੰ ਅਕਸਰ ਹੁੰਦਾ ਹੈ ਜਲਦਬਾਜ਼ੀ, ਅੱਜ ਦੇ ਟਾਈਮ ਦੇ ਵਿੱਚ ਲੋਕਾਂ ਨੂੰ ਸਮਾਂ ਬਚਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਤੇ ਇਹ ਭਾਗਦੌੜ ਦੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਇਹ ਜਿਹੜਾ ਉਪਰਾਲਾ ਲਿਆ ਗਿਆ ਨਾ ਆਪਣੇ ਆਪ ਦੇ ਵਿੱਚ ਕੀ ਬਹੁਤ ਖਾਸ ਹੈ। ਤੁਹਾਨੂੰ ਕੀ ਲੱਗਦਾ ਹੈ ਕਿੰਨਾ ਕੁ ਫਰਕ ਪੈ ਜਾਵੇਗਾ ਇਸ WhatsApp ਨੂੰ ਜਾਰੀ ਕਰਨ ਦੇ ਰਾਹੀਂ?
ਦੇਖੋ, ਬਿਲਕੁਲ, ਕਿਉਂਕਿ ਜਿਹੜਾ ਲਾਸਟ ਫੇਜ਼ ਜਿਹੜਾ ਇਹ ਪੋਲਿੰਗ ਦਾ ਹੋਣ ਜਾ ਰਿਹਾ, ਇਹ ਕਿਤੇ ਨਾ ਕਿਤੇ ਹੀਟ ਵੇਵ ਜਿਹੜੀ ਹੈਗੀ ਹੈ ਉਹ ਕਿਉਂਕਿ ਆਪਣੇ ਪੂਰੇ ਉਫਾਨ ਤੇ ਹੈਗੀ ਹੈ। ਇਸ ਦੇ ਨਾਲ ਦੇਸ਼ ਭਰ ਦੇ ਵਿੱਚ ਕਈ ਜਾਨਾਂ ਜਿਹੜੀਆਂ ਹੈਗੀਆਂ ਉਹ ਜਾ ਚੁੱਕੀਆਂ ਨੇ ਤੇ ਕਾਫੀ ਜ਼ਿਆਦਾ ਲੋਕਾਂ ਦੀ ਜਿਹੜੀ ਦਿਨਚਰਿਆ ਹੈ ਉਹ ਪ੍ਰਭਾਵਿਤ ਇਸ ਦੇ ਨਾਲ ਹੋ ਰਹੀ ਹੈ। ਇਸ ਕਰਕੇ ਇਹ ਇੰਤਜ਼ਾਮ ਜਿਹੜੇ ਹੈਗੇ ਨੇ ਉਹ ਕੀਤੇ ਗਏ ਨੇ ਤੇ ਜਿਸ ਤਰ੍ਹਾਂ ਦੇ ਨਾਲ ਇਹ ਨੰਬਰ ਜਾਰੀ ਕੀਤਾ ਗਿਆ, ਇੱਕ ਇੱਕ ਸਹੂਲੀਅਤ ਜਿਹੜੀ ਹੈਗੀ ਹੈ ਉਹ ਦਿੱਤੀ ਗਈ ਹੈ ਲੋਕਾਂ ਨੂੰ ਕਿ ਲੋਕ ਜਿਹੜੇ ਹੈਗੇ ਆਪਣੇ ਘਰ ਬੈਠੇ ਹੀ ਇਹ ਵੇਖ ਸਕਣਗੇ ਕਿ ਉਹਨਾਂ ਦੇ ਪੋਲਿੰਗ ਬੂਥ ਦੇ ਉੱਤੇ ਕੀ ਲਾਈਨਾਂ ਹੈਗੀਆਂ, ਜੇ ਲਾਈਨਾਂ ਹੈਗੀਆਂ ਉਹ ਥੋੜਾ ਇੰਤਜ਼ਾਰ ਕਰਕੇ ਵੋਟ ਕਰਨ ਜਾ ਸਕਦੇ ਨੇ।
ਤੇ ਕੁਲਵੀਰ, ਕਿਤੇ ਨਾ ਕਿਤੇ ਜਿਹੜਾ ਹੈ ਕਿਤੇ ਨਾ ਕਿਤੇ ਇਸ WhatsApp number ਦੇ ਜਾਰੀ ਕਰਨ ਦੇ ਕਰਕੇ ਜਿਹੜਾ VOTING rate ਦੇ ਵਿੱਚ ਵਾਧਾ ਵੇਖਣ ਨੂੰ ਮਿਲ ਸਕਦਾ ਹੈ।
ਤੇ ਨਿਸ਼ਚਿਤ ਤੌਰ ਤੇ ਦੇਖੋ, ਸਾਰੇ ਉਪਰਾਲੇ ਜਿਹੜੇ ਹੈਗੇ ਨੇ ਉਹ ਇਲੈਕਸ਼ਨ ਕਮਿਸ਼ਨ ਨੇ ਇਸੇ ਕਰਕੇ ਕੀਤੇ ਨੇ ਤਾਂ ਕਿ ਲੋਕ ਵੱਧ ਤੋਂ ਵੱਧ ਇਸ ਪੋਲ ਦੇ ਵਿੱਚ ਹਿੱਸਾ ਲੈ ਲੈ ਸਕਣ। ਇਸੇ ਕਰਕੇ ਇਸ ਤਰ੍ਹਾਂ ਦੇ ਇੰਤਜ਼ਾਮਾਤ ਜਿਹੜੇ ਹੈਗੇ ਨੇ ਉਹ ਕੀਤੇ ਗਏ ਨੇ, ਕਿਉਂਕਿ ਜਿਹੜਾ ਮੌਸਮ ਹੈ ਉਹ ਕਿਤੇ ਨਾ ਕਿਤੇ ਪ੍ਰਤੀਕੂਲਤਾ ਦਾ ਇੱਕ ਵਿਖਾਵਾ ਕਰ ਰਿਹਾ ਹੈ, ਜਿਸ ਕਰਕੇ ਲੋਕਾਂ ਨੂੰ ਘਰਾਂ ਤੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਰਿਹਾ ਹੈ। ਪਰੰਤੂ ਲੋਕਾਂ ਦਾ ਘਰਾਂ ਤੋਂ ਬਾਹਰ ਨਿਕਲਣਾ ਬਹੁਤ ਜ਼ਰੂਰੀ ਹੈ ਲੋਕਤੰਤਰ ਦੀ ਮਜ਼ਬੂਤੀ ਦੇ ਲਈ ਤੇ ਲੋਕਤੰਤਰ ਦੇ ਇਸ ਮਹਾਕੁੰਭ ਦੇ ਵਿੱਚ ਆਪਣਾ ਯੋਗਦਾਨ ਦੇਣ ਲਈ। ਜੀ।
ਜੀ ਕੁਲਵੀਰ, ਤੇ ਬਣੇ ਰਹੋ ਸਾਡੇ ਨਾਲ। ਹੁਣ ਰੁਖ ਕਰਾਂਗੇ ਆਪਾਂ ਨਰਿੰਦਰ ਗੁਪਤਾ ਦਾ, ਜੋ ਕਿ ਜਲੰਧਰ ਤੋਂ ਜੁੜੇ ਹੋਏ ਨੇ ਸਾਡੇ ਨਾਲ। ਨਰਿੰਦਰ, ਜਲੰਧਰ ਦੇ ਵਿੱਚ ਕਿਸ ਤਰੀਕੇ ਦੀ ਸੁਰੱਖਿਆ ਇੰਤਜ਼ਾਮਾਤ ਕੀਤੇ ਗਏ ਨੇ, ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਿਸ ਤਰੀਕੇ ਦੀ ਹਦਾਇਤਾਂ ਜਿਹੜੇ ਜਾਰੀ ਕੀਤੇ ਗਏ ਨੇ, ਕਿਉਂਕਿ ਅੱਜ ਆਖਰੀ ਦਿਨ ਸੀ ਚੋਣ ਪ੍ਰਚਾਰ ਦਾ ਤੇ ਸਾਰੇ ਹੀ ਪਾਰਟੀਆਂ ਦੇ ਵੱਲੋਂ ਅੱਜ ਰਲ ਕੇ ਚੋਣ ਪ੍ਰਚਾਰ ਕੀਤਾ ਗਿਆ, ਪਰ ਸ਼ਾਮ ਛੇ ਵਜੇ ਤੋਂ ਜਿਹੜਾ ਹੈ ਇਹ ਸਿਲਸਿਲਾ ਹੁਣ ਥੰਮ ਗਿਆ ਹੈ।
ਹਾਂ ਬਿਲਕੁਲ, ਦੇਖੋ ਅਗਰ ਗੱਲ ਕਰੀਏ ਤੇ ਡਿਪਟੀ ਕਮਿਸ਼ਨਰ ਜਲੰਧਰ ਡਾਕਟਰ ਹਿਮਾਂਸ਼ੂ ਅਗਰਵਾਲ ਵੱਲੋਂ ਔਰ ਜਲੰਧਰ ਦੇ ਪੁਲਿਸ ਕਮਿਸ਼ਨਰ ਆਪਣਾ ਰਕੇਸ਼ ਐਸ ਵੱਲੋਂ ਜਿਹੜੇ ਨੇ ਕਾਫੀ ਜਿਹੜੇ ਨੇ ਪੁਖਤਾ ਇੰਤਜ਼ਾਮ ਕਰ ਕੀਤੇ ਗਏ ਨੇ। ਸੁਰੱਖਿਆ ਦੀ ਅਗਰ ਗੱਲ ਕਰੀਏ ਤਾਂ ਸੁਰੱਖਿਆ ਨੂੰ ਲੈ ਕੇ ਕਾਫੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਅੱਜ ਅਗਰ ਸ਼ਰਾਬ ਦੇ ਠੇਕਿਆਂ ਦੀ ਗੱਲ ਕਰੀਏ ਤੇ ਪੰਜ ਵਜੇ ਤੋਂ ਬਾਅਦ ਤਰੀਕ ਜਲੰਧਰ ਡਿਸਟ੍ਰਿਕਟ ਦੇ ਤਕਰੀਬਨ ਸਾਰੇ ਸ਼ਰਾਬ ਦੇ ਠੇਕੇ ਜਿਹੜੇ ਨੇ ਐਕਸਾਈਜ਼ ਵਿਭਾਗ ਵੱਲੋਂ ਬੰਦ ਕਰਵਾ ਦਿੱਤੇ ਗਏ ਨੇ। ਕੋਈ ਵੀ ਠੇਕਾ, ਅਸੀਂ ਇੱਕ ਸਰਵੇ ਕੀਤਾ ਸੀ ਹੁਣੇ ਪੰਦਰਾਂ ਮਿੰਟ ਪਹਿਲਾਂ ਵੀ, ਕੋਈ ਵੀ ਠੇਕਾ ਸਾਨੂੰ ਜਿਹੜਾ ਸ਼ਹਿਰ ਦੇ ਵਿੱਚ ਖੁੱਲਿਆ ਹੋਇਆ ਨਹੀਂ ਦਿਖਾਈ ਦਿੱਤਾ। ਪੂਰੇ ਜਿਹੜੇ ਠੇਕੇ ਜਿਹੜੇ ਨੇ ਬੰਦ ਕਰਵਾ ਦਿੱਤੇ ਗਏ ਨੇ। ਦੂਜੇ ਪਾਸੇ ਗੱਲ ਕਰ ਲਈਏ, ਸੁਰੱਖਿਆ ਦੀ ਗੱਲ ਕਰ ਲਈਏ ਤੇ ਸੁਰੱਖਿਆ ਦੇ ਮੱਦੇ ਮੱਦੇ ਨਜ਼ਰ ਗੱਲ ਕਰੀਏ ਤੇ ਪੁਲਿਸ ਨੇ ਜਿਹੜਾ ਜਗ੍ਹਾ ਜਗ੍ਹਾ ਤੇ ਜਿਹੜਾ
ਨਰਿੰਦਰ, ਤੁਹਾਡੀ ਆਵਾਜ਼ ਸਾਡੇ ਕੋਲ ਨਹੀਂ ਆ ਪਾ ਰਹੀ ਹੈ।
ਉਹਨਾਂ ਦੇ ਨਾਲ ਜਿਹੜੇ ਨੇ ਪੁਲਿਸ ਜਵਾਨ ਤੈਨਾਤ ਕੀਤੇ ਗਏ ਨੇ ਤਾਂ ਕਿ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਸੁਰੱਖਿਆ ਵਿੱਚ ਚੂਕ ਨਾ ਵਰਤੀ ਜਾ ਸਕੇ। ਇਸ ਨੂੰ ਲੈ ਕੇ ਜਿਹੜੇ ਨੇ ਜਲੰਧਰ ਦੇ ਪੁਲਿਸ ਕਮਿਸ਼ਨਰ ਵੱਲੋਂ ਕਾਫੀ ਜਿਹੜੇ ਨੇ ਸਖਤ ਇੰਤਜ਼ਾਮ ਕੀਤੇ ਗਏ ਨੇ। ਪੈਰਾ ਮਿਲਟਰੀ ਫੋਰਸ ਵੱਲੋਂ ਅੱਜ ਜਿਹੜਾ ਵਾ ਇੱਕ ਫਲੈਗ ਮਾਰਚ ਵੀ ਕੱਢਿਆ ਗਿਆ ਸੀ ਤਾਂ ਕਿ ਲੋਕਾਂ ਨੂੰ ਜਿਹੜਾ ਵਾ ਦੱਸਿਆ ਜਾਵੇ ਕਿ ਲੋਕ ਸੁਰੱਖਿਅਤ ਹੈਗੇ ਨੇ, ਕਿਸੇ ਤਰ੍ਹਾਂ ਦੀ ਵੀ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ।
ਤੇ ਨਰੇ ਤੇ ਨਰਿੰਦਰ, ਕਿਤੇ ਨਾ ਕਿਤੇ ਨਰਿੰਦਰ ਉੱਥੇ ਜਿਹੜੇ ਉਮੀਦਵਾਰ ਖੜੇ ਹੋਏ ਨੇ ਜਲੰਧਰ ਤੋਂ, ਕਾਫੀ ਨਾਮੀ ਚਿਹਰੇ ਨੇ, ਚਿਹਰਾ ਉਹਨਾਂ ਦਾ ਕਾਫੀ ਫੇਮਸ ਹੈ ਲੋਕਾਂ ਦੇ ਵਿੱਚ, ਤੇ ਉੱਥੇ ਦੇ ਜਿਹੜੇ ਲੋਕ ਨੇ ਕੀ ਕੁਝ ਉਮੀਦਾਂ ਲਗਾ ਕੇ ਬੈਠੇ ਨੇ ਆਪਣੇ ਉਮੀਦਵਾਰ ਤੋਂ?
ਔਰ ਦੂਜੇ ਪਾਸੇ ਜਿਹੜੇ।